ਜਿਹੜੇ ਵੀ ਵੀਰ ਇਹ ਗੱਲ ਕਹਿੰਦੇ ਆ ਵੀ ਸਾਥੋਂ ਸਮੇਂ ਸਿਰ ਪਾਣੀ ਨਹੀਂ ਲੱਗਿਆ ਜਾਂ ਪਾਣੀ ਦੀ ਖਿੱਚ ਹੋਣ ਕਰਕੇ ਪਾਣੀ ਨਹੀਂ ਮਿਲਿਆ, ਪਰ ਅਸੀਂ ਮੂੰਗੀ ਬੀਜਣੀ ਸੀ, ਉਹਨਾਂ ਵੀਰਾਂ ਦੇ ਲਈ ਇੱਕ ਬਹੁਤ ਵਧੀਆ ਤਰੀਕਾ ਹੈ ਜੀ, ਜੋ ਕਿ 100% ਸਹੀ ਹੈ, ਜਿਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਪਰ ਆਪਣੇ ਵਾਹਣ ਦੇ ਵਿੱਚ ਕੱਖ ਨਹੀਂ ਹੋਣੇ ਚਾਹੀਦੇ। ਜਿਹੜੇ ਵਾਹਣ ਵਿੱਚ ਪਾਣੀ ਲਾਏ ਤੋਂ ਸੱਠੀ ਉੱਗਰ ਆਉਂਦੀ ਹੈ ਜਾਂ ਕੱਖ ਜ਼ਿਆਦਾ ਉੱਗਰ ਆਉਂਦੇ ਆ, ਉਹਨਾਂ ਵਾਹਣਾਂ ਦੇ ਵਿੱਚ ਇਹ ਤਰੀਕਾ ਕਾਮਯਾਬ ਨਹੀਂ ਹੈਗਾ। ਪਰ ਜਿਹੜੇ ਵਾਹਣ ਡਾਕਰ ਨੇ ਅਤੇ ਜਿਨ੍ਹਾਂ ਵਾਹਣਾਂ ਦੇ ਵਿੱਚ ਪਾਣੀ ਲੱਗੇ ਤੋਂ ਕੋਈ ਕੱਖ ਨਹੀਂ ਉੱਗਰਦੇ, ਮੰਨ ਥੋੜ੍ਹੇ ਮੋਟੇ ਕੱਖ ਉੱਗਰਦੇ ਪਰ ਜ਼ਿਆਦਾ ਕੱਖ ਨਹੀਂ ਉੱਗਰਦੇ, ਉਹਨਾਂ ਵਾਹਣਾਂ ਦੇ ਲਈ ਇਹ ਤਰੀਕਾ 100 ਦਾ 100% ਕਾਰਗਰ ਹੈ ਜੀ। ਕਿਉਂਕਿ ਜਦੋਂ ਆਪਾਂ ਪਾਣੀ ਲਾਉਂਦੇ ਹਾਂ, ਪਾਣੀ ਲਾਉਣ ਤੋਂ ਬਾਅਦ ਘੱਟੋ ਘੱਟ ਇੱਕ ਹਫ਼ਤਾ ਆਪਣਾ ਵਾਹਣ ਬੱਤਰ ਨਹੀਂ ਆਉਂਦਾ। ਪਰ ਜੇਕਰ ਆਪਾਂ ਇਸ ਤਰੀਕੇ ਦੇ ਨਾਲ ਮੂੰਗੀ ਬੀਜਦੇ ਹਾਂ ਤਾਂ ਆਪਾਂ ਨੂੰ ਬੱਤਰ ਦਾ ਕੋਈ ਦਿੱਕਤ ਨਹੀਂ ਅਤੇ ਮੂੰਗੀ ਤੀਜੇ ਚੌਥੇ ਦਿਨ ਹੀ ਉੱਗਰ ਆਉਂਦੀ ਹੈ ਅਤੇ 10 ਦਿਨਾਂ ਦੀ ਪਛੇਤ ਕੱਢ ਦਿੰਦੀ ਹੈ। ਤਰੀਕਾ ਕੀ ਹੈ ਦੋਸਤੋ? ਜੇ ਤਾਂ ਆਪਾਂ ਸੁਪਰ ਸੀਡਰ ਨਾਲ ਬੀਜਣੀ ਹੈ ਤਾਂ ਸੁੱਕੇ ਵਾਹਣ ਦੇ ਵਿੱਚ ਹੀ ਸੁਪਰ ਸੀਡਰ ਦੇ ਨਾਲ ਮੂੰਗੀ ਦੀ ਬਿਜਾਈ ਕਰ ਦਿਓ ਅਤੇ ਉੱਪਰ ਦੀ ਉਹਨੂੰ ਪਾਣੀ ਲਗਾ ਦਿਓ। ਇਹ ਤਰੀਕਾ 100% ਕਾਰਗਰ ਹੈ, 10-15 ਦਿਨਾਂ ਦੀ ਪਛੇਤ ਕੱਢ ਦਿੰਦਾ। ਪਰ ਕਾਰਨ ਇਹੀ ਹੈ ਦੋਸਤੋ ਵੀ ਵਾਹਣ ਦੇ ਵਿੱਚ ਕੱਖ ਨਹੀਂ ਹੋਣੇ ਚਾਹੀਦੇ, ਕਿਉਂਕਿ ਜਿਹੜੇ ਵਾਹਣ ਵਿੱਚ ਕੱਖ ਹੁੰਦੇ ਨੇ ਉਹ ਗਾਹਾਂ ਮੂੰਗੀ ਨੂੰ ਨੱਪ ਲੈਂਦੇ। ਜਿਹੜੇ ਵਾਹਣਾਂ ਵਿੱਚ ਕੱਖ ਪਾਣੀ ਲਗਾਏ ਤੋਂ ਕੱਖ ਨਹੀਂ ਹੁੰਦੇ, ਇਹ ਤਰੀਕਾ ਉਹਨਾਂ ਵਾਹਣਾਂ ਦੇ ਲਈ ਕਾਰਗਰ ਹੈ, ਉਹਨਾਂ ਵਾਹਣਾਂ ਦੇ ਲਈ ਵਧੀਆ ਹੈ। ਸੋ ਜੇਕਰ ਆਪਣੀ ਜਾਣਕਾਰੀ ਦੋਸਤੋ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕੋਈ ਵੀਰ ਮੂੰਗੀ ਤੋਂ ਬਿਨਾਂ ਨਾ ਰਹਿ ਸਕੇ ਅਤੇ 30-35 ਹਜ਼ਾਰ ਕਿੱਲੇ ਦਾ ਵੀਰ ਨੂੰ ਫਾਇਦਾ ਹੋ ਸਕੇ।